ਨਿਰੀ ਲੋਹਾ Thar ਆ, ਸੱਠ ਹਜ਼ਾਰ ਕਿਲੋਮੀਟਰ ਚੱਲੀ ਗਈ ਆ ਤੇ ਇੰਸ਼ੋਰੈਂਸ ਵਗੈਰਾ ਇਸ ਗੱਡੀ ਦਾ ਵੀ ਪੂਰਾ ਗਾ। ਦੂਸਰੇ ਓਨਰ ਦੀ ਗੱਡੀ ਆ, ਇਕਾਹਠ ਹਜ਼ਾਰ ਕਿਲੋਮੀਟਰ ਚੱਲੀ ਆ, ਉਨਤਾਲੀ ਤੱਕ ਇਸ ਗੱਡੀ ਦੀ ਪਾਸਿੰਗ ਆ। ਸਾਰਾ ਕੁਝ ਗੱਡੀ ਦੇ ਵਿੱਚ ਓਰੀਜਨਲ ਆ, ਕੋਈ ਪੇਂਟ ਨਹੀਂ, ਕੋਈ ਬੰਪਰ ਟੱਚਿੰਗ ਨਹੀਂ ਹੈਗਾ ਤੇ ਸੈਕੰਡ ਓਨਰ ਦੀ ਗੱਡੀ ਆ। ਪੱਚੀ ਹਜ਼ਾਰ ਇਸ ਗੱਡੀ ਦੀ ਜਿਹੜੀ ਡਿਮਾਂਡ ਆ ਉਹ ਰੱਖੀ ਗਈ ਆ। ਅਠਾਰਾਂ ਮਾਡਲ, ਪਹਿਲੇ ਓਨਰ ਦੀ ਆ, ਬੱਤੀ ਤੱਕ ਪਾਸਿੰਗ ਪਈ ਆ। ਚੱਲਦੇ ਆਂ ਪਏ ਆ ਗਈ ਸਵਿਫਟ ਡਿਜ਼ਾਇਰ ਦੋ ਹਜ਼ਾਰ ਬਾਰਾਂ ਮਾਡਲ, ਸੈਕੰਡ ਓਨਰ ਦੀ ਗੱਡੀ ਆ, ਸਤਾਈ ਤੱਕ ਇਹਦੀ ਵੀ ਪਾਸਿੰਗ ਪਈ ਆ। ਵਰਨਾ ਐਸ ਐਕਸ ਦੋ ਹਜ਼ਾਰ ਨੌ ਮਾਡਲ ਦੀ ਸੈਕੰਡ ਓਨਰ ਦੀ ਗੱਡੀ ਖੜੀ ਆ, ਅੰਦਰ ਟੱਚ ਸਕਰੀਨ ਬਕਾਇਦਾ ਇੰਸਟਾਲ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਇਸ ਗੱਡੀ ਦਾ ਮੁੱਲ ਕਰਿਆ ਗਿਆ। ਸਵਿਫਟਾਂ ਡਿਜ਼ਾਇਰਾਂ ਤਾਂ ਇੰਨੀਆਂ ਕੁ ਜ਼ਿਆਦਾ ਖੜੀਆਂ ਨੇ ਨਾ ਇਸ ਮੇਲੇ ਦੇ ਵਿੱਚ, ਕਿੰਨੀਆਂ ਜ਼ਿਆਦਾ ਗੱਡੀਆਂ ਨੇ ਦੋਸਤੋ। ਅਮਰਗੜ੍ਹ ਕਾਰ ਮੇਲਾ ਦੋ ਹਜ਼ਾਰ ਪੱਚੀ। ਅਕਾਲ ਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੀ ਦੂਸਰੀ ਵੀਡੀਓ ਦੇ ਵਿੱਚ। ਪਹਿਲਾਂ ਵਾਲੀ ਵੀਡੀਓ ਜਿਨ੍ਹਾਂ ਨੇ ਨਹੀਂ ਦੇਖੀ ਉਹ ਆਪਣੇ ਚੈਨਲ ਤੇ ਜਾ ਕੇ ਦੇਖ ਲੈਣ। ਇਹ ਵੀਡੀਓ ਹੈਗੀ ਹੈ ਜੀ ਅਮਰਗੜ੍ਹ ਕਾਰ ਮੇਲੇ ਦੀ, ਹਰੇਕ ਮਹੀਨੇ ਦੀ ਤੇਰਾਂ ਤਰੀਕ ਨੂੰ ਲਗਾਇਆ ਜਾਂਦਾ। ਜਿਵੇਂ ਇਹ ਤੇਰਾਂ ਜੁਲਾਈ ਦੋ ਹਜ਼ਾਰ ਪੱਚੀ ਵਾਲੇ ਦਿਨ ਦੀ ਅਮਰਗੜ੍ਹ ਕਾਰ ਮੇਲੇ ਵਾਲੀ ਵੀਡੀਓ ਸੀ ਤੇ ਪਹਿਲਾਂ ਵਾਲੀ ਵੀਡੀਓ ਜ਼ਰੂਰ ਚੈੱਕ ਕਰ ਲਿਓ, ਉਹਦੇ ਵਿੱਚ ਤੁਹਾਨੂੰ ਬਾਕੀ ਗੱਡੀਆਂ ਦਿਖਾਤੀਆਂ। ਹੁਣ ਅਗਲੀ ਗੱਡੀਆਂ ਤੇ ਚੱਲਦੇ ਹਾਂ। ਇਧਰਲੇ ਪਾਸੇ ਖੜੀ ਹੈ ਜੀ ਆਪਣੇ ਲਵੇ ਆਲਟੋ ਦੋ ਹਜ਼ਾਰ ਨੌ ਮਾਡਲ ਐਲ ਐਕਸ ਆਈ, ਦੂਸਰੇ ਓਨਰ ਦੀ ਗੱਡੀ ਆ, ਉਨੱਤੀ ਤੱਕ ਇਹਦੀ ਪਾਸਿੰਗ ਆ ਤੇ ਇੱਕ ਲੱਖ ਚਾਲੀ ਹਜ਼ਾਰ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ। ਦੋ ਹਜ਼ਾਰ ਪੰਦਰਾਂ ਮਾਡਲ ਦੀ ਸਵਿਫਟ ਵੀ ਡੀ ਆਈ ਪਹਿਲੇ ਓਨਰ ਦੀ ਗੱਡੀ ਆ ਦੋਸਤੋ, ਸਿਰਫ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਆ, ਤੀਹ ਤੱਕ ਇਸ ਗੱਡੀ ਦੀ ਪਾਸਿੰਗ ਆ ਤੇ ਇਹ ਗੱਡੀ ਦੀ ਜਿਹੜੀ ਡੀਲ ਆ ਐਨ ਓ ਸੀ ਨਾਲ ਹੋਊਗੀ ਕਿਉਂਕਿ ਇਹ ਦਿੱਲੀ ਨੰਬਰ ਦੀ ਗੱਡੀ ਆ। ਤਿੰਨ ਲੱਖ ਰੁਪਈਆ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ। ਅਗਲੀ ਗੱਡੀ ਤੇ ਚੱਲਦੇ ਆ ਮਿੱਤਰੋ। ਇਧਰਲੇ ਪਾਸੇ ਤੁਸੀਂ ਚੈੱਕ ਕਰ ਸਕਦੇ ਹੋ Thar ਖੜੀ ਆ ਮਿੱਤਰੋ, ਫੋਰ ਬਾਈ ਫੋਰ ਦੋ ਹਜ਼ਾਰ ਪੰਦਰਾਂ ਮਾਡਲ। ਇਹ ਉਹ Thar ਆ ਜਿਹੜੀ ਲੋਹਾ ਹੁੰਦੀ ਤੇ ਨਹੀਂ, ਨਿਰੀ ਲੋਹਾ Thar ਆ, ਸੱਠ ਹਜ਼ਾਰ ਕਿਲੋਮੀਟਰ ਚੱਲੀ ਗਈ ਆ ਤੇ ਇੰਸ਼ੋਰੈਂਸ ਵਗੈਰਾ ਇਸ ਗੱਡੀ ਦਾ ਵੀ ਪੂਰਾ ਗਾ। ਇੰਟੀਰੀਅਰ ਅੱਜ ਤੁਹਾਨੂੰ ਜੇ ਗੱਡੀਆਂ ਲੌਕ ਆ ਤਾਂ ਚੈੱਕ ਕਰਾ ਦਈਏ। ਪਹਿਲਾਂ ਟਾਇਰ ਚੈੱਕ ਕਰਵਾਓ ਜੀ ਗੱਡੀ ਦੇ, ਝੋਟਾ ਟਾਇਰ ਲੱਗੇ ਹੋਏ ਨੇ ਔਰ ਗੱਡੀ ਅਨਲੌਕ ਆ ਜੀ। ਤੇ ਇੰਟੀਰੀਅਰ ਗੱਡੀ ਦਾ ਤੁਸੀਂ ਚੈੱਕ ਕਰਵਾ ਲਓ, ਇੰਟੀਰੀਅਰ ਵੀ ਗੱਡੀ ਦਾ ਵਧੀਆ ਪਿਆ। ਤੇ ਇਸ ਗੱਡੀ ਦਾ ਜਿਹੜਾ ਮੁੱਲ ਆ ਦੋਸਤੋ ਉਹ ਰੱਖਿਆ ਗਿਆ ਹੈਗਾ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਿਆ Thar ਫੋਰ ਬਾਈ ਫੋਰ ਦਾ। ਪੰਜ ਲੱਖ ਤੇ ਪਚਾਸੀ ਹਜ਼ਾਰ Thar ਫੋਰ ਬਾਈ ਫੋਰ ਦਾ ਮੁੱਲ ਰੱਖਿਆ ਗਿਆ। ਬਿਲਕੁਲ ਸਾਫ਼ ਸੁਥਰੀ ਗੱਡੀ ਆ ਜੀ। ਚਲੋ ਆਪਾਂ ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ। ਤੇ ਇਧਰਲੇ ਪਾਸੇ ਸਵਿਫਟ ਖੜੀ ਹੈ ਜੀ, ਤੁਸੀਂ ਪਹਿਲਾਂ ਲਾਈਟ ਟਾਇਰ ਚੈੱਕ ਕਰ ਲਓ ਸਵਿਫਟ, ਕਿੰਨੇ ਪਿਆਰੇ ਲਾਈਟ ਟਾਇਰ ਲੱਗੇ ਹੋਏ ਨੇ। ਦੋ ਹਜ਼ਾਰ ਪੰਦਰਾਂ ਮਾਡਲ ਦੀ ਵੀ ਡੀ ਆਈ ਹੈ ਜੀ, ਪੰਜਾਬ ਨੰਬਰ ਲੱਗਣਾ ਦਿੱਤਾ ਹੋਇਆ ਇਸ ਗੱਡੀ ਦੇ ਉੱਪਰ, ਦਿੱਲੀ ਨੰਬਰ ਦੀ ਗੱਡੀ ਆ, ਅਪਲਾਈ ਕਰਿਆ ਹੋਇਆ ਨੰਬਰ ਆਜੂਗਾ, ਲੱਗ ਕੇ ਆਜੂਗਾ। ਤੇ ਇਸ ਗੱਡੀ ਦਾ ਮੁੱਲ ਆ ਜਿਹੜਾ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਰੱਖਿਆ ਗਿਆ। ਅਗਲੀ ਗੱਡੀ ਬਰੀਜ਼ਾ ਖੜੀ ਆ ਆਪਣੇ ਲਵੇ ਦੋਸਤੋ, ਵੀ ਡੀ ਆਈ ਆਟੋ ਆ ਇਹ, ਫਸਟ ਓਨਰ ਦੀ ਗੱਡੀ ਆ ਤੇ ਗੱਡੀ ਦੀ ਡਿਮਾਂਡ ਛੇ ਲੱਖ ਤੇ ਪੈਂਤੀ ਹਜ਼ਾਰ ਰੱਖੀ ਹੋਈ ਆ ਵਿਦ ਐਨ ਓ ਸੀ। ਐਨ ਓ ਸੀ ਦੇ ਨਾਲ ਡੀਲ ਕਰਨੀ ਆ ਕਿਉਂਕਿ ਇਹ ਗੱਡੀ ਦਿੱਲੀ ਨੰਬਰ ਦੀ ਗੱਡੀ ਆ। ਅੱਗੇ ਆਪਾਂ ਚੱਲਦੇ ਆਂ, ਇਧਰਲੇ ਪਾਸੇ ਆਈ ਟਵੰਟੀ ਖੜੀ ਆ ਮਿੱਤਰੋ, ਸਾਫ ਕੰਡੀਸ਼ਨ ਦੀ ਗੱਡੀ ਆਈ ਟਵੰਟੀ ਅੱਜ ਤੁਹਾਨੂੰ ਇਹ ਵੀ ਆਪਾਂ ਦਿਖਾ ਦਿੰਦੇ ਆ। ਦੋ ਹਜ਼ਾਰ ਚੌਵੀ ਮਾਡਲ ਆ ਜੀ, ਦੂਸਰੇ ਓਨਰ ਦੀ ਗੱਡੀ ਆ, ਇਕਾਹਠ ਹਜ਼ਾਰ ਕਿਲੋਮੀਟਰ ਚੱਲੀ ਆ, ਉਨਤਾਲੀ ਤੱਕ ਇਸ ਗੱਡੀ ਦੀ ਪਾਸਿੰਗ ਆ। ਸਾਰਾ ਕੁਝ ਗੱਡੀ ਦੇ ਵਿੱਚ ਓਰੀਜਨਲ ਆ, ਕੋਈ ਪੇਂਟ ਨਹੀਂ, ਕੋਈ ਬੰਪਰ ਟੱਚਿੰਗ ਨਹੀਂ ਹੈਗਾ। ਤੇ ਗੱਡੀ ਦੀ ਡਿਮਾਂਡ ਰੱਖੀ ਗਈ ਆ ਦੋਸਤੋ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਿਆ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਅਗਲੀ ਗੱਡੀ ਸਵਿਫਟ ਖੜੀ ਆ ਮਿੱਤਰੋ, ਤੇ ਇਹ ਪੈਟਰੋਲ ਦੀ ਗੱਡੀ ਆ ਜੀ, ਦੋ ਹਜ਼ਾਰ ਬਾਰਾਂ ਮਾਡਲ, ਦੋ ਹਜ਼ਾਰ ਬਾਰਾਂ ਮਾਡਲ ਆ, ਤੀਸਰੇ ਓਨਰ ਦੀ ਗੱਡੀ ਆ। ਤੇ ਗੱਡੀ ਦੀ ਡਿਮਾਂਡ ਦੋ ਲੱਖ ਤੇ ਪਝੱਤਰ ਹਜ਼ਾਰ ਰੱਖੀ ਗਈ ਆ। ਅਲੋਏ ਟਾਇਰ ਤੁਸੀਂ ਗੱਡੀ ਦੇ ਦੇਖ ਸਕਦੇ ਹੋ। ਤੇ ਆਪਾਂ ਚੱਲਦੇ ਹਾਂ ਮਿੱਤਰੋ ਅਗਲੀ ਗੱਡੀ ਦੇ ਉੱਪਰ। ਅਗਲੀ ਗੱਡੀ ਵੀ ਸਵਿਫਟ ਖੜੀ ਆ, ਇਹ ਹੈਗੀ ਆ ਦੋ ਹਜ਼ਾਰ ਗਿਆਰਾਂ ਮਾਡਲ ਵੀ ਡੀ I ਤੇ ਸੈਕਿੰਡ ਓਨਰ ਦੀ ਗੱਡੀ ਆ, ਦੋ ਲੱਖ ਪੱਚੀ ਹਜ਼ਾਰ ਇਸ ਗੱਡੀ ਦੀ ਜਿਹੜੀ ਡਿਮਾਂਡ ਆ ਉਹ ਰੱਖੀ ਗਈ ਆ। ਤੇ ਚਲੋ ਮਿੱਤਰੋ ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ। ਤੇ ਇਧਰਲੇ ਪਾਸੇ ਇੱਕ ਬਰੀਜ਼ਾ ਹੋਰ ਖੜੀ ਆ, ਇਹ ਆ ਗਈ ਜੀ ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਓਨਰ ਦੀ ਆ, ਬੱਤੀ ਤੱਕ ਪਾਸਿੰਗ ਪਈ ਆ। ਤੇ ਇਹ ਗੱਡੀ ਦੀ ਵੀ ਐਨ ਓ ਸੀ ਨਾਲ ਡੀਲ ਕਰਨੀ ਆ ਕਿਉਂਕਿ ਹਰਿਆਣਾ ਨੰਬਰ ਦੀ ਗੱਡੀ ਆ। ਪੰਜ ਲੱਖ ਤੇ ਪੰਜਾਹ ਹਜ਼ਾਰ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ। ਇੰਟੀਰੀਅਰ ਗੱਡੀ ਦਾ ਬਿਲਕੁਲ ਹੀ ਸਾਫ਼ ਸੁਥਰਾ। ਤੇ ਇਸ ਅਗਲੀ ਗੱਡੀ ਤੇ ਚੱਲਦੇ ਹਾਂ ਆਪਾਂ, ਇਹ ਆ ਗਈ ਸਵਿਫਟ ਡਿਜ਼ਾਇਰ ਦੋ ਹਜ਼ਾਰ ਬਾਰਾਂ ਮਾਡਲ, ਸੈਕਿੰਡ ਓਨਰ ਦੀ ਗੱਡੀ ਆ, ਸਤਾਈ ਤੱਕ ਇਹਦੀ ਵੀ ਪਾਸਿੰਗ ਪਈ ਆ, ਦੋ ਲੱਖ ਤੇ ਤੀਹ ਹਜ਼ਾਰ ਗੱਡੀ ਦੀ ਡਿਮਾਂਡ ਆ। ਨਾ ਇੰਸ਼ੋਰੈਂਸ ਆ ਨਾ ਪੋਲਿਊਸ਼ਨ ਆ, ਤੇ ਐਨ ਓ ਸੀ ਦੇ ਨਾਲ ਇਹ ਗੱਡੀ ਦੀ ਡੀਲ ਕਰਨੀ ਆ। ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ, ਇਹ ਆ ਗਈ ਜੀ ਦੋ ਹਜ਼ਾਰ ਸਤਾਰਾਂ ਮਾਡਲ ਦੀ ਆਲਟੋ, ਆਟੋਮੈਟਿਕ ਆ ਗੱਡੀ ਦੋਸਤੋ, ਥਰਡ ਓਨਰ ਦੀ ਗੱਡੀ ਆ ਤੇ ਅੱਸੀ ਹਜ਼ਾਰ ਕਿਲੋਮੀਟਰ ਡਰਾਈਵ ਹੋਈ ਆ, ਸਾਢੇ ਤਿੰਨ ਲੱਖ ਇਸ ਗੱਡੀ ਦੀ ਵੀ ਡਿਮਾਂਡ ਆ। ਅਗਲੀ ਗੱਡੀ ਤੇ ਆਪਾਂ ਚੱਲਦੇ ਹਾਂ, ਇਹ ਆ ਗਈ ਜੀ ਆਪਣੇ ਲਵੇ ਸਵਿਫਟ, ਦਿੱਲੀ ਨੰਬਰ ਦੀ ਗੱਡੀ ਆ, ਐਨ ਓ ਸੀ ਦੇ ਨਾਲ ਹੀ ਇਸ ਦੀ ਗੱਡੀ ਦੀ ਡੀਲ ਹੋਊ। ਦੋ ਪੀਸ ਗੱਡੀ ਦੇ ਪੇਂਟ ਨੇ, ਬੰਪਰੇ ਹੁੰਦੇ ਨੇਗੇ ਪੇਂਟ ਲਗਭਗ, ਤੇ ਗਿਆਰਾਂ ਮਾਡਲ ਦੀ ਗੱਡੀ ਹੈ ਜੀ, ਪਹਿਲੇ ਓਨਰ ਦੀ, ਦੋ ਲੱਖ ਪੰਦਰਾਂ ਹਜ਼ਾਰ ਇਸ ਦੀ ਡਿਮਾਂਡ ਰੱਖੀ ਗਈ ਆ। ਅਗਲੀ ਵਰਨਾ ਦੋ ਹਜ਼ਾਰ ਪੰਦਰਾਂ ਆ ਗਈ, ਸੈਕਿੰਡ ਓਨਰ ਦੀ ਗੱਡੀ ਆ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਅੱਸੀ ਕੁ ਹਜ਼ਾਰ ਗੱਡੀ ਚੱਲੀ ਹੋਈ ਆ। ਤੇ ਟਾਇਰ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਲਗਭਗ ਪੰਜਾਹ ਪਚਵੰਜਾ ਪੈਸੇ ਟਾਇਰ ਹੈਗੇ ਨੇ ਗੱਡੀ ਦੇ ਜੀ। ਅਗਲੀ ਗੱਡੀ ਤੇ ਆਪਾਂ ਚੱਲਦੇ ਹਾਂ, ਤੇ ਦੋ ਹਜ਼ਾਰ ਸੋਲਾਂ ਮਾਡਲ ਦੀ ਪੈਟਰੋਲ ਖੜੀ ਆ ਆਪਣੇ ਲਈ, ਸੀ ਐਨ ਜੀ ਸੈਕਿੰਡ ਓਨਰ ਦੀ ਹੈਗੀ ਹੋਂਡਾ, ਤੇ ਇਹ ਗੱਡੀ ਦੀ ਡਿਮਾਂਡ ਦੋ ਲੱਖ ਪਝੱਤਰ ਹਜ਼ਾਰ ਰੁਪਈਆ ਰੱਖੀ ਗਈ ਆ। ਅਗਲੀ ਗੱਡੀ ਦੀ ਡਿਮਾਂਡ ਹੈਗੀ ਆ, ਇਹ ਹੈਗੀ ਆ ਦੋ ਹਜ਼ਾਰ ਅਠਾਰਾਂ ਮਾਡਲ ਦੀ ਸਵਿਫਟ, ਤੇ ਇਸ ਗੱਡੀ ਪਹਿਲੇ ਓਨਰ ਦੀ ਗੱਡੀ ਆ, ਅੱਸੀ ਹਜ਼ਾਰ ਚੱਲੀ ਹੋਈ ਆ, ਦਿੱਲੀ ਨੰਬਰ ਦੀ ਆ। ਇਹਦੀ ਡੀਲ ਵੀ ਐਨ ਓ ਸੀ ਦੇ ਨਾਲ ਹੀ ਹੋਣੀ ਆ, ਤੇ ਸਾਢੇ ਚਾਰ ਲੱਖ ਐਨ ਓ ਸੀ ਦੇ ਨਾਲ ਡਿਮਾਂਡ ਰੱਖੀ ਗਈ ਹੈ ਜੀ। ਅੱਗੇ ਆ ਗਈ ਜੀ ਆਪਣੇ ਲਵੇ ਹੋਂਡਾ ਸਿਟੀ, ਪੈਟਰੋਲ ਦੀ ਗੱਡੀ ਆ, ਨੌ ਮਾਡਲ, ਤੀਸਰੇ ਓਨਰ ਦੀ, ਉਨੱਤੀ ਤੱਕ ਪਾਸਿੰਗ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਇਸ ਗੱਡੀ ਦੀ ਡਿਮਾਂਡ ਜਿਹੜੀ ਆ ਉਹ ਰੱਖੀ ਗਈ ਆ। ਅਗਲੀ ਗੱਡੀ ਆਪਣੇ ਲਵੇ ਆ ਜਾਂਦੀ ਆ ਦੋ ਹਜ਼ਾਰ ਬਾਰਾਂ ਮਾਡਲ, ਸੈਕਿੰਡ ਓਨਰ ਦੀ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਇਸ ਗੱਡੀ ਦੀ ਜਿਹੜੀ ਰੱਖੀ ਗਈ ਆ। ਦੋ ਹਜ਼ਾਰ ਦਸ ਮਾਡਲ ਦੀ ਵੀ ਡੀ I Swift ਖੜੀ ਹੈ ਜੀ ਆਪਣੇ ਲਵੇ, ਪੰਜਵੇਂ ਓਨਰ ਦੀ ਗੱਡੀ ਆ, ਤੇ ਇਸ ਗੱਡੀ ਦਾ ਜਿਹੜਾ ਮੁੱਲ ਆ ਉਹ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਕਰਿਆ ਗਿਆ। ਪੀ ਬੀ ਤੇਰਾਂ ਨੰਬਰ ਦੀ ਕਾਰ ਆ।
ਤੇ ਗੱਡੀ ਦੇ ਤੁਸੀਂ ਟਾਇਰ ਦੇਖ ਸਕਦੇ ਹੋ, ਤਕਰੀਬਨ ਪਚਵੰਜਾ ਸੱਠ ਪਰਸੈਂਟ ਟਾਇਰ ਨੇ। ਗੱਡੀਆਂ ਸਾਫ਼ ਵੀ ਖੜੀਆਂ ਹੁੰਦੀਆਂ ਨੇ, ਵਿੱਚ ਵਿੱਚ ਹੁੰਦੀਆਂ ਨੇ ਦੋਸਤੋ, ਤੁਹਾਨੂੰ ਦਿਖਾਇਆ। ਤੇ ਅੱਗੇ ਸਵਿਫਟ ਡਿਜ਼ਾਇਰ ਖੜੀ ਹੈ ਜੀ ਆਪਣੇ ਲਵੇ, ਦੋ ਹਜ਼ਾਰ ਚੌਦਾਂ ਮਾਡਲ, ਸੈਕਿੰਡ ਓਨਰ ਦੀ ਗੱਡੀ ਆ। ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ। ਤੇ ਅਗਲੀ ਆਪਾਂ ਇਧਰਲੇ ਪਾਸੇ ਚੱਲਦੇ ਆ ਮਿੱਤਰੋ, ਆਲਟੋ ਖੜੀ ਹੈਗੀ ਤੇ ਇਸ ਆਲਟੋ ਦੀ ਕੋਈ ਵੀ ਆਪਣੇ ਲਵੇ ਜਾਣਕਾਰੀ ਨਹੀਂ ਹੈਗੀ ਉਕਤਾ। ਤੇ ਅਗਲੀਆਂ ਗੱਡੀਆਂ ਦੇ ਉੱਪਰ ਆਪਾਂ ਚੱਲਦੇ ਹਾਂ। ਇੱਧਰ ਪਾਸੇ ਐਕਸ ਯੂ ਵੀ ਖੜੀ ਆ, ਇਹ ਗੱਡੀ ਦੀ ਵੀ ਹਾਲੇ ਕੋਈ ਡਿਟੇਲ ਨਹੀਂ ਪ੍ਰੋਵਾਈਡ ਕਰਾਈ ਗਈ। ਤੇ ਅਗਲੇ ਪਾਸੇ ਆਪਣੇ ਲਵੇ ਆ ਜਾਂਦੀ ਆ ਮਿੱਤਰੋ ਸਵਿਫਟ।
ਐਕਸ ਯੂ ਵੀ ਗ੍ਰੇ ਰੰਗ ਦੀ ਗੱਡੀ ਜੋ ਇੱਧਰ ਸੱਜੇ ਹੱਥ ਖੜੀ ਹੈ, ਉਹਦੇ ਜੋ ਮਾਲਕ ਨੇ ਉਹ ਕਾਊਂਟਰ ਤੇ ਪਹੁੰਚਣ, ਕਿਉਂਕਿ ਉਹਨਾਂ ਦੇ ਕਸਟਮਰ ਖੜੇ ਨੇ ਉਹ ਗੱਡੀ ਦੇ।
ਇਹ ਆ ਗਈ ਆਪਣੇ ਲਵੇ ਟੌਪ Z I, second owner ਦੀ ਗੱਡੀ ਆ। ਇਹਦੇ ਇਕੱਲੇ ਬੰਪਰ ਬੰਪਰ ਪੇਂਟ ਨੇ ਮਿੱਤਰੋ। ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ। ਆ ਜਾਓ ਜੀ, ਅਗਲੀ ਗੱਡੀ ਤੇ ਚੱਲਦੇ ਆ।
ਐਕਸ ਯੂ ਵੀ ਗ੍ਰੇ ਰੰਗ ਦੀ ਗੱਡੀ ਜੋ ਸੱਜੇ ਹੱਥ ਖੜੀ ਹੈ,
ਇਸ ਗੱਡੀ ਦੀ ਮਿੱਤਰੋ ਮਤਲਬ ਪ੍ਰਾਈਸ ਤਾਂ ਇਹਦਾ ਦੋ ਲੱਖ ਰੁਪਇਆ ਹੈਗਾ, ਪਰ ਇਹ ਥੋੜੀ ਜਿਹੀ ਗੱਡੀ ਪਿੱਛੋਂ ਠੁਕੀ ਹੋਈ ਆ, ਆਪਾਂ ਵੀਡੀਓ ਦੇ ਵਿੱਚ ਨਹੀਂ ਕਵਰ ਕਰਦੇ ਹੈਗੇ ਇਸ ਵੀਡੀਓ ਨੂੰ, ਤਾਂ ਕਰਕੇ ਤੁਹਾਨੂੰ ਇਸ ਦੀ ਆਪਾਂ ਡਿਟੇਲ ਨਹੀਂ ਦੇ ਰਹੇ।
ਉਹਦੇ ਮਾਲਕ ਕਾਊਂਟਰ ਤੇ ਪਹੁੰਚਣ, ਕਸਟਮਰ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ।
ਆ ਜਾਓ, ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ ਆਪਾਂ।
ਅਸੀਂ ਧੂਰੀ ਕਾਰ ਬਾਜ਼ਾਰ
ਤੇ ਇਹ ਹੈਗੀ ਆ ਜੀ ਫਿਗੋ, ਦੋ ਹਜ਼ਾਰ ਪੰਦਰਾਂ ਮਾਡਲ, ਸੈਕਿੰਡ ਓਨਰ ਦੀ ਗੱਡੀ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਕਿਲੋਮੀਟਰ ਡਰਾਈਵ ਹੋਈ ਹੋਈ ਆ ਤੇ ਪਾਸਿੰਗ ਇਹਦੀ ਦੋ ਹਜ਼ਾਰ ਤੀਹ ਦੀ ਜੁਲਾਈ ਤੱਕ ਪਈ ਆ।
ਵੱਲੋਂ ਸਾਰੇ ਆਪਣੇ ਵਲੰਟੀਅਰ ਦਾ, ਚਾਰੇ ਬ੍ਰਾਂਚਾਂ ਦੇ ਵਲੰਟੀਅਰ ਦਾ ਧੰਨਵਾਦ ਕਰਦੇ ਆ।
ਬਾਕੀ ਆਲ ਓਰੀਜਨਲ ਆ ਜੀ ਇਹ ਗੱਡੀ ਤੇ ਏਸੀ ਵਗੈਰਾ ਸਾਰਾ ਵਰਕਿੰਗ ਹੈ ਵੀਰੇ?
ਤੇ ਉਹ ਇੰਨੀ ਗਰਮੀ ਤੇ ਧੁੱਪ ਦੇ ਬਾਵਜੂਦ ਇਸ ਮੇਲੇ ਨੂੰ ਸਫਲ ਬਣਾਉਣ ਦੇ ਲਈ ਆਪਣੀ ਮਿਹਨਤ ਦਾ ਯੋਗਦਾਨ ਪਾ ਰਹੇ ਨੇ ਜਸਵਿੰਦਰ ਵੀਰ ਜੀ, ਕਿਰਪਾ ਕਰਕੇ।
ਠੀਕ ਆ ਜੀ। ਤੇ ਗੱਡੀ ਦਾ ਰੇਟ ਹੈਗਾ ਦੋ ਲੱਖ ਤੇ ਚਾਲੀ ਹਜ਼ਾਰ ਕਿਲੋਮੀਟਰ, ਦੋ ਹਜ਼ਾਰ ਤੇ ਚਾਲੀ ਹਜ਼ਾਰ ਗੱਡੀ ਦਾ ਮੁੱਲ ਰੱਖਿਆ ਗਿਆ। ਅਗਲੀ ਗੱਡੀ ਤੇ ਆਪਾਂ ਚੱਲਦੇ ਹਾਂ। ਹਾਂਜੀ, ਅਗਲੀ ਗੱਡੀ ਤੇ ਆਏ ਹਾਂ ਜੀ ਆਪਾਂ। ਇਹ ਸਵਿਫਟ ਖੜੀ ਹੈਗੀ ਆਪਣੇ ਲਵੇ, ਦੋ ਹਜ਼ਾਰ ਸੱਤ ਮਾਡਲ ਦੀ, ਸਤਾਈ ਤੱਕ ਪਾਸਿੰਗ ਆ। ਇੱਕ ਲੱਖ ਤੇ ਪੰਤਾਲੀ ਹਜ਼ਾਰ ਇਸ ਗੱਡੀ ਦਾ ਮੁੱਲ ਆ ਜਿਹੜਾ ਉਹ ਰੱਖਿਆ ਗਿਆ। ਦੋ ਹਜ਼ਾਰ ਸੱਤ ਮਾਡਲ ਦੀ ਸਵਿਫਟ ਆ। ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ ਜੀ, ਆ ਜਾਓ। ਇਸ ਗੱਡੀ ਦੀ ਜਿਹੜੀ ਡੀਲ ਆ ਉਹ ਹੋਣ ਲੱਗ ਰਹੀ ਹੈ, ਇਸ ਕਰਕੇ ਆਪਾਂ ਇਹਦੀ ਕੋਈ ਡਿਮਾਂਡ ਨਹੀਂ ਦੱਸਦੇ।
ਇੱਕ ਐਕਸ ਯੂ ਵੀ ਗੱਡੀ ਜਿਹੜੀ ਸੱਜੇ ਪਾਸੇ ਖੜੀ ਹੈ ਗ੍ਰੇ ਰੰਗ ਦੀ, ਉਹਦੀ ਡਿਟੇਲ ਲੈਣ ਬਾਈ customer ਇੰਤਜ਼ਾਰ ਕਰ ਰਹੇ ਨੇ।
ਤੇ ਅਗਲੀ ਗੱਡੀ ਦੇ ਉੱਪਰ ਆਪਾਂ ਚੱਲਦੇ ਹਾਂ ਜੀ। ਇਹ ਹੈਗੀ ਆ ਦੋ ਹਜ਼ਾਰ ਬਾਰਾਂ model Swift diesel, second owner ਦੀ ਗੱਡੀ ਆ ਜੀ, ਅਠਾਈ ਤੱਕ ਪਾਸਿੰਗ ਆ। ਤਿੰਨ ਲੱਖ ਤੇ ਛੱਤਰ ਹਜ਼ਾਰ ਇਹ ਗੱਡੀ ਦੀ ਡਿਮਾਂਡ ਆ।
ਬੇਨਤੀ ਆ ਵੀਰ ਨੂੰ, ਜਿਹਦੀ ਉਹ ਗੱਡੀ ਹੈ ਤੇ ਪਹੁੰਚੇ ਛੇਤੀ ਤੋਂ ਛੇਤੀ।
ਲਾਈਟ ਟਾਇਰ ਗੱਡੀ ਦੇ ਚੈੱਕ ਕਰ ਲਓ ਜੀ, ਸਾਫ ਸੁਥਰੇ ਕੰਡੀਸ਼ਨ ਦੀ ਗੱਡੀ ਆ। ਅੱਗੇ ਆਪਣੇ ਲਵੇ ਵਰਨਾ ਐਸ ਐਕਸ ਦੋ ਹਜ਼ਾਰ ਨੌ ਮਾਡਲ ਦੀ ਸੈਕਿੰਡ ਓਨਰ ਦੀ ਗੱਡੀ ਖੜੀ ਆ ਤੇ ਇੱਕ ਲੱਖ ਨੱਬੇ ਹਜ਼ਾਰ ਰੁਪਿਆ ਡਿਮਾਂਡ ਆ। ਇੰਟੀਰੀਅਰ ਗੱਡੀ ਦਾ ਬਿਲਕੁਲ ਸਾਫ ਸੁਥਰਾ, ਅੰਦਰ ਟੱਚ ਸਕਰੀਨ ਬਕਾਇਦਾ ਇੰਸਟਾਲ ਕਰੀ ਹੋਈ ਹੈ ਜੀ। ਅਗਲੀ ਗੱਡੀ ਦੇ ਉੱਪਰ ਆਪਾਂ ਚੱਲਦੇ ਹਾਂ। ਅੱਗੇ ਦੋਸਤੋ ਖੜੀ ਆ ਨੋਵਾ ਕ੍ਰਿਸਟਾ, ਦੋ ਹਜ਼ਾਰ ਸਤਾਰਾਂ ਮਾਡਲ, ਸੈਕਿੰਡ ਓਨਰ ਦੀ ਗੱਡੀ ਆ, ਇੱਕ ਲੱਖ ਦਸ ਹਜ਼ਾਰ ਚੱਲੀ ਹੋਈ ਆ, ਤੇਈ ਬੱਤੀ ਤੱਕ ਪਾਸਿੰਗ ਆ। ਸਾਰੀ ਗੱਡੀ ਓਰੀਜਨਲ ਆ ਜੀ। ਜੇ ਕਿਸੇ ਵੀਰ ਨੇ ਟਰੈਵਲਿੰਗ ਵਾਸਤੇ ਗੱਡੀ ਲੈਣੀ ਆ ਤਾਂ ਤੁਸੀਂ ਚੈੱਕ ਕਰ ਲਓ। ਇੰਟੀਰੀਅਰ ਗੱਡੀ ਦਾ ਤੁਸੀਂ ਇੰਨਾ ਪਿਆਰਾ ਨਾ ਚੈੱਕ ਕਰੋ ਯਾਰ ਦੋਸਤੋ, ਲਗਜ਼ਰੀ ਗੱਡੀ ਆ। ਤੇ ਗੱਡੀ ਦੀ ਡਿਮਾਂਡ ਮਿੱਤਰੋ ਗੱਡੀ ਦੇ ਅਕੋਰਡਿੰਗ ਹੀ ਰੱਖੀ ਗਈ ਆ। ਤੇਰਾਂ ਲੱਖ ਰੁਪਿਆ ਨੋਵਾ ਕ੍ਰਿਸਟਾ ਦੋ ਹਜ਼ਾਰ ਸਤਾਰਾਂ ਮਾਡਲ ਦੀ ਡਿਮਾਂਡ ਆ। ਲਵੇ ਆ ਜਾਂਦੀ ਹੈ ਜੀ ਆਲਟੋ ਦੋ ਹਜ਼ਾਰ ਦਸ ਮਾਡਲ ਐਲ ਐਕਸ, ਤੀਜੇ ਓਨਰ ਦੀ ਗੱਡੀ ਆ, ਪੱਚੀ ਤੱਕ ਗੱਡੀ ਦੀ ਇਸ ਦੀ ਪਾਸਿੰਗ ਆ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਇਸ ਗੱਡੀ ਦਾ ਮੁੱਲ ਕਰਿਆ ਗਿਆ, ਆਲਟੋ ਦੋ ਹਜ਼ਾਰ ਦਸ ਮਾਡਲ।
ਤੇ ਅਗਲੀ ਗੱਡੀ ਆਪਣੇ ਲਵੇ ਆ ਗਈ ਮਿੱਤਰੋ ਸਵਿਫਟ ਦੋ ਹਜ਼ਾਰ ਸੋਲਾਂ ਅਠਾਰਾਂ ਦੀ registered Swift Dzire V D I ਆ, ਸੈਕਿੰਡ ਓਨਰ ਦੀ ਗੱਡੀ ਆ, ਤੇਤੀ ਤੱਕ ਇਹਦੀ ਵੀ ਪਾਸਿੰਗ ਪਈ ਆ। ਪੰਜ ਲੱਖ ਤੇ ਪੱਚੀ ਹਜ਼ਾਰ ਰੁਪਇਆ ਗੱਡੀ ਦਾ ਮੁੱਲ ਰੱਖਿਆ ਗਿਆ। ਸਵਿਫਟਾਂ ਡਿਜ਼ਾਇਰਾਂ ਤਾਂ ਇੰਨੀਆਂ ਕੁ ਜ਼ਿਆਦਾ ਖੜੀਆਂ ਨੇ ਨਾ ਇਸ ਮੇਲੇ ਦੇ ਵਿੱਚ, ਜੇ ਤੁਸੀਂ ਆਓਗੇ ਜੇਬ 'ਚ ਪੰਜ ਲੱਖ ਰੁਪਇਆ ਪਾ ਲਿਆਇਓ ਹੈ, ਤੁਹਾਨੂੰ ਗੱਡੀ ਮਿਲੇ ਜਾਣੀ ਆ। ਪੰਜ ਲੱਖ ਮੈਂ ਤਾਂ ਕਿਹਾ ਕਿਉਂਕਿ ਟੌਪ ਮਾਡਲ ਦੀਆਂ ਸਵਿਫਟਾਂ ਵੀ ਖੜੀਆਂ ਨੇਗੀਆਂ, ਦਸ ਬਾਰਾਂ ਵਾਲੀਆਂ ਤਾਂ ਬਥੇਰੀਆਂ ਮਿਲ ਜਾਣਗੀਆਂ। ਨਵੀਂ ਸ਼ੇਪ ਵਾਲੀਆਂ ਵੀ ਤੁਹਾਨੂੰ ਦਿਖਾਈਆਂ ਪਿਛਲੀ ਵੀਡੀਓ ਦੇ ਵਿੱਚ, ਚੈੱਕ ਕਰ ਲਿਓ। ਬਰੇਜ਼ਾ ਦੋ ਹਜ਼ਾਰ ਅਠਾਰਾਂ ਮਾਡਲ, ਪਹਿਲੇ ਓਨਰ ਦੀ ਗੱਡੀ ਆ ਜੀ, ਇੱਕ ਲੱਖ ਬਾਰਾਂ ਹਜ਼ਾਰ ਕਿਲੋਮੀਟਰ ਡਰਾਈਵ ਹੋਈ ਆ, ਪਾਸਿੰਗ ਤੇਤੀ ਤੱਕ ਪਈ ਆ, ਸਾਰੀ ਗੱਡੀ ਓਰੀਜਨਲ ਆ। ਪੰਜ ਲੱਖ ਤੇ ਸੱਤਰ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ। ਠੀਕ ਆ, ਅਗਲੀ ਗੱਡੀ ਦੇ ਉੱਪਰ ਆਪਾਂ ਚੱਲਦੇ ਹਾਂ। ਇਹ ਆ ਗਈ ਜੀ ਆਪਣੇ ਲਵੇ ਐਸ ਕ੍ਰਾਸ ਤੇ ਦੋ ਹਜ਼ਾਰ ਪੰਦਰਾਂ ਮਾਡਲ ਸਿਗਮਾ, ਸੈਕਿੰਡ ਓਨਰ ਦੀ ਗੱਡੀ ਆ ਜੀ, ਇੱਕ ਲੱਖ ਤੇ ਤੇਈ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਤੇ ਜਿਹੜਾ ਇਹਦਾ ਮੂਹਰਲਾ ਮਿਰਰ ਆ ਇਹ ਚੇਂਜ ਕਰਿਆ ਹੋਇਆ ਤੇ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਆ। ਬੰਪਰ ਵਗੈਰਾ ਹਰੇਕ ਗੱਡੀ ਦੇ ਪੇਂਟ ਹੋ ਜਾਂਦੇ ਨੇ। ਤੇ ਅਗਲੀ ਗੱਡੀ ਇਕੋ ਸਪੋਰਟਸ ਖੜੀ ਆ, ਸੈਕਿੰਡ ਓਨਰ ਦੀ, ਤਿੰਨ ਲੱਖ ਤੇ ਵੀਹ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਕਰੀ ਗਈ ਆ। ਤੇ ਤੁਸੀਂ ਗੱਡੀ ਦਾ ਇੰਟੀਰੀਅਰ ਵੀ ਦੇਖੋ ਮਿੱਤਰੋ, ਇਕੋ ਸਪੋਰਟਸ ਫੋਰਡ ਦੀ ਆ, ਬਹੁਤ ਹੈਵੀ ਡੋਰ ਵਾਲੀ ਗੱਡੀ ਹੁੰਦੀ ਆ ਮਿੱਤਰੋ ਇਹ ਹਨਾ। ਤੁਸੀਂ ਇੰਟੀਰੀਅਰ ਚੈੱਕ ਕਰੋ। ਲਓ ਵੀ ਮਿੱਤਰੋ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਮਿਹਨਤ ਬਹੁਤ ਆਉਂਦੀ ਆ ਵੀਡੀਓ ਬਣਾਉਣ ਦੇ ਉੱਪਰ। ਇਧਰਲੇ ਪਾਸੇ ਸਕੋਡਾ ਖੜੀ ਹੈਗੀ, ਅੱਜ ਤੁਹਾਨੂੰ ਆਪਾਂ ਇਹਦੇ ਬਾਰੇ ਵੀ ਜਾਣਕਾਰੀ ਦੇ ਦਿੰਦੇ ਆ। ਸਕੋਡਾ ਦੋ ਹਜ਼ਾਰ ਬਾਰਾਂ ਮਾਡਲ ਦੀ ਰੈਪਿਡੋ ਆ, ਸੈਕਿੰਡ ਓਨਰ ਦੀ ਗੱਡੀ, ਇੱਕ ਲੱਖ ਇੱਕੀ ਹਜ਼ਾਰ ਰੁਪਿਆ, ਸੌਰੀ ਇੱਕ ਲੱਖ ਇੱਕੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਦੋ ਲੱਖ ਤੇ ਪੰਦਰਾਂ ਹਜ਼ਾਰ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ। ਪੀ ਬੀ ਜ਼ੀਰੋ ਤਿੰਨ ਪੰਜਾਹ ਨੰਬਰ ਦੀ ਗੱਡੀ ਆ। ਤੇ ਅਗਲੀ ਗੱਡੀ ਵਰਨਾ ਦੋ ਹਜ਼ਾਰ ਬਾਰਾਂ ਮਾਡਲ, ਤੀਸਰੇ ਓਨਰ ਦੀ, ਸਤਾਈ ਤੱਕ ਇਹਦੀ ਗੱਡੀ ਦੀ ਪਾਸਿੰਗ ਆ, ਦੋ ਲੱਖ ਤੇ ਸੱਤਰ ਹਜ਼ਾਰ ਇਸ ਦੀ ਡਿਮਾਂਡ ਰੱਖੀ ਗਈ ਆ। ਆ ਇਧਰਲੇ ਪਾਸੇ ਨਵੀਂ ਸ਼ੇਪ ਵਾਲੀ ਸਵਿਫਟ ਖੜੀ ਆ ਮਿੱਤਰੋ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਪੰਜ ਲੱਖ ਜੇਬ ਦੇ ਵਿੱਚ ਪਾਇਆ ਹੈ। ਸਵਿਫਟ ਦੋ ਹਜ਼ਾਰ ਅਠਾਰਾਂ ਮਾਡਲ, ਪੀ ਵੀ ਚੌਂਤੀ ਵਾਲੀ ਗੱਡੀ ਆ ਜੀ ਤੇ ਦੂਜੇ ਓਨਰ ਦੀ ਗੱਡੀ ਆ ਇਹ, ਤੇਈ ਤੱਕ ਇਹਦੀ ਵੀ ਪਾਸਿੰਗ ਪਈ ਆ, ਤੇਤੀ ਤੱਕ ਪਾਸਿੰਗ ਪਈ ਆ ਤੇ ਪੰਜ ਲੱਖ ਨੱਬੇ ਹਜ਼ਾਰ ਦੀ ਗੱਡੀ ਦੇ ਦੇਣੀ ਆ, ਨਵੀਂ ਸ਼ੇਪ ਵਾਲੀ, ਇੰਟੀਰੀਅਰ ਵਗੈਰਾ ਬਿਲਕੁਲ ਸਾਫ਼ ਸੁਥਰਾ। ਅੱਗੇ ਆ ਗਈ ਆਪਣੇ ਲਵੇ ਐਕਸ ਯੂ ਵੀ ਮਿੱਤਰੋ, ਐਕਸ ਯੂ ਵੀ ਪੰਜ ਸੌ ਤੇ ਪਹਿਲੇ ਓਨਰ ਦੀ ਆ, ਇਕੱਤੀ ਤੱਕ ਪਾਸਿੰਗ ਆ, ਸਾਢੇ ਸੱਤ ਲੱਖ ਇਸ ਗੱਡੀ ਦੀ ਡਿਮਾਂਡ ਕਰੀ ਆ। ਇੰਟੀਰੀਅਰ ਬਿਲਕੁਲ ਸਾਫ਼ ਆ। ਰੇਟ 'ਚ ਜਿਹੜੀ ਵੀ ਡੀ ਆਈ ਦੇਖ ਰਹੇ ਹੋ ਤੁਸੀਂ, ਸੈਕਿੰਡ ਓਨਰ ਦੀ ਗੱਡੀ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦੀ ਡਿਮਾਂਡ ਆ। ਮੈਂ ਇੰਨਾ ਤੇਜ਼ ਤਾਂ ਕਰਕੇ ਬੋਲ ਰਿਹਾ ਮਿੱਤਰੋ ਕਿਉਂਕਿ ਤੁਹਾਨੂੰ ਤਾਂ ਲੱਗਦਾ ਤੁਸੀਂ ਬੈਠੇ ਫੋਨ ਦੇ ਉੱਪਰ ਦੇਖ ਰਹੇ ਹੋ, ਗਰਮੀ ਨਾ ਬਹੁਤ ਜ਼ਿਆਦਾ ਪੈ ਰਹੀ ਆ, ਫੋਨ ਸਾਡਾ ਚਾਰ ਪੰਜ ਵਾਰੀ ਹੀਟ ਹੋ ਗਿਆ ਤੇ ਤੁਸੀਂ ਵੀਡੀਓ ਹਲੇ ਵੀ ਲਾਈਕ ਨਹੀਂ ਕਰੀ ਮਿੱਤਰੋ, ਕਰ ਦਿਓ ਲਾਈਕ ਯਾਰ ਛੇਤੀ ਛੇਤੀ। ਇਧਰਲੇ ਪਾਸੇ ਮਿਰਰ, ਗੱਡੀ ਦੇ ਮਿਰਰ ਦੇ ਉੱਪਰ ਤੇੜ ਆਈ ਹੋਈ ਆ, ਬਾਰਾਂ ਮਾਡਲ ਸਵਿਫਟ ਵੀ ਡੀ ਆਈ, ਦੂਜੇ ਓਨਰ ਦੀ ਗੱਡੀ ਆ ਜੀ, ਦੋ ਲੱਖ ਅੱਸੀ ਹਜ਼ਾਰ ਰੁਪਏ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ।
ਅੱਗੇ ਆਲਟੋ ਖੜੀ ਆ, ਦੋ ਹਜ਼ਾਰ ਛੇ ਮਾਡਲ, ਪਹਿਲੇ ਓਨਰ ਦੀ ਗੱਡੀ ਆ, ਇੱਕ ਲੱਖ ਵੀਹ ਹਜ਼ਾਰ ਡਿਮਾਂਡ ਆ। ਇਧਰਲੇ ਪਾਸੇ ਜਿਹੜੀ ਆਲਟੋ ਖੜੀ ਆ, ਦੋ ਹਜ਼ਾਰ ਦਸ ਮਾਡਲ, ਤੀਜੇ ਓਨਰ ਦੀ, ਇੱਕ ਲੱਖ ਤੀਹ ਹਜ਼ਾਰ ਰੁਪਿਆ ਡਿਮਾਂਡ ਆ। ਤੇ ਇਧਰਲੇ ਪਾਸੇ ਆ ਜਾਓ ਜੀ, ਹੁਣ ਤਿੰਨ ਕੁ ਗੱਡੀਆਂ ਰਹਿ ਗਈਆਂ। ਪਹਿਲਾਂ ਵਾਲੀ ਵੀਡੀਓ ਚੈੱਕ ਕਰ ਲਿਓ। ਦੋ ਹਜ਼ਾਰ ਛੇ ਮਾਡਲ ਦੀ ਲਾਲ ਕਲਰ ਦੀ ਸਵਿਫਟ ਖੜੀ ਆ ਜੀ, ਸੈਕੰਡ ਓਨਰ ਦੀ, ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਆ, ਪੀ ਬੀ ਤੇਰਾਂ ਸੰਗਰੂਰ ਨੰਬਰ ਦੀ ਗੱਡੀ ਖੜੀ ਆ। ਇਧਰਲੇ ਪਾਸੇ ਆ ਦਿਖਾ ਦਿਓ ਬਈ, ਬਿਲਕੁਲ ਸਾਫ ਸੁਥਰੀ ਆਲਟੋ ਖੜੀ ਆ ਇੱਧਰ, ਉਹ ਸੌਰੀ ਮਰੂਤੀ ਖੜੀ ਆ, ਮਰੂਤੀ ਅੱਠ ਸੌ ਦੋ ਹਜ਼ਾਰ ਬਾਰਾਂ ਮਾਡਲ ਤੇ ਤੀਸਰੇ ਓਨਰ ਦੀ ਗੱਡੀ ਆ, ਸਤਾਈ ਤੱਕ ਇਹਦੀ ਪਾਸਿੰਗ ਪਈ ਆ, ਇੱਕ ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਹੈ ਕਿ ਗੱਡੀ ਬਿਲਕੁਲ ਸਾਫ ਸੁਥਰੀ ਆ। ਇੰਟੀਰੀਅਰ ਵੀ ਤੁਸੀਂ ਗੱਡੀ ਦਾ ਚੈੱਕ ਕਰਵਾਓ ਜੀ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਪਈ ਆ। ਤੇ ਸਰ ਸਾਨੂੰ ਮੇਲੇ ਬਾਰੇ ਜਾਣਕਾਰੀ ਦੇ ਦਿਓ ਜੀ, ਹਰੇਕ ਮਹੀਨੇ ਦੀ ਕਦੋਂ ਲੱਗਦੇ ਆ ਇਹ ਮੇਲਾ?
ਇਹ ਮੇਲਾ ਜੀ ਆਪਣਾ ਅਮਰਗੜ੍ਹ ਵਿਖੇ ਮਲੇਰਕੋਟਲੇ ਦੇ ਨਾਲ ਪੈਂਦਾ ਗਾ, ਤੇ ਮਹੀਨੇ ਦੇ ਦੂਜੇ ਐਤਵਾਰ ਅਸੀਂ ਇੱਥੇ ਲਾਉਂਦੇ ਹਾਂ, ਤੇ ਇਹ ਦਸਵਾਂ ਕਾਰ ਮੇਲਾ ਸਾਡਾ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਦਸਵਾਂ ਕਾਰ ਮੇਲਾ, ਠੀਕ ਹੈ, ਇਸ ਸਾਲ ਸ਼ੁਰੂ ਕਰਿਆ ਸੀਗਾ ਜੀ।
ਹਾਂਜੀ ਹਾਂਜੀ ਹਾਂ, ਬਹੁਤ ਵਧੀਆ।
ਤੇ ਦਰਸ਼ਕਾਂ ਵੱਲੋਂ ਕਿਵੇਂ ਮਿਲ ਰਿਹਾ ਜੀ ਪਿਆਰ?
ਤੁਸੀਂ ਦੇਖੀ ਹੋ ਵੀਡੀਓ ਸ਼ੂਟ ਕਰੀ ਆ ਤੁਹਾਨੇ, ਮਤਲਬ ਦੇਖਿਆ ਤੁਸੀਂ।
ਹਾਂਜੀ, ਅਸੀਂ ਪਹਿਲਾਂ ਵੀ ਇਸ ਮੇਲੇ ਦੇ ਵਿੱਚ ਆਏ ਹਾਂ ਤਾਂ ਪਹਿਲਾਂ ਗੱਡੀਆਂ ਬਹੁਤ ਘੱਟ ਹੁੰਦੀਆਂ ਸੀ, ਪਰ ਅੱਜ ਗੱਡੀਆਂ ਖੜਾਉਣ ਨੂੰ ਵੀ ਜਗ੍ਹਾ ਨਹੀਂ ਹੈਗੀ ਇਸ।
ਹਾਂਜੀ ਹਾਂ, ਜਗ੍ਹਾ ਨਹੀਂ ਹੈਗੀ, ਲੜਾਈ ਹੋ ਰਹੀ ਹੈ ਜਗ੍ਹਾ ਵਿੱਚ ਵੀ, ਮੈਨੂੰ ਲਾ ਲੈਂਦੇ, ਮੈਨੂੰ ਲਾ ਲੈਂਦੇ।
ਹਾਂਜੀ ਹਾਂਜੀ ਹਾਂਜੀ। ਤੇ ਸਰ ਜੇ ਕਿਸੇ ਨੇ ਇਸ ਗੱਡੀਆਂ ਬਾਰੇ ਪਤਾ ਕਰਨਾਗਾ ਤੇ ਜਿਹੜੇ ਓਨਰਾਂ ਦੀਆਂ ਗੱਡੀਆਂ ਖੜੀਆਂ ਨੇ ਇਹ, ਉਹਦੇ ਬਾਰੇ ਜਾਣਕਾਰੀ ਬਾਅਦ ਦੇ ਵਿੱਚ ਵੀਡੀਓ ਦੇਖ ਕੇ ਲੈਣੀ ਆ, ਤਾਂ ਉਹ ਤੁਹਾਡੇ ਨਾਲ ਸੰਪਰਕ ਕਿਵੇਂ ਕਰ ਸਕਦਾ ਜੀ?
ਉਹ ਨੀਚੇ ਦਿੱਤੇ ਨੰਬਰ ਤੁਹਾਨੂੰ ਦਿੰਦੇ ਹਾਂ ਅਸੀਂ, ਨੀਚੇ ਦਿੱਤੇ ਨੰਬਰ ਜਿਹੜੇ ਹੋਣਗੇ ਜੀ, ਤੁਸੀਂ ਉਹਨਾਂ ਤੇ ਕਾਲ ਕਰ ਲਿਓ।
ਹਾਂਜੀ,
ਜਿਹੜੀ ਗੱਡੀ ਤੁਹਾਨੂੰ ਲੋੜ ਹੋਊ ਉਹਦੇ ਬਾਰੇ ਤੁਹਾਨੂੰ ਪੂਰੀ ਫੁੱਲ ਸਰਟੀਫਾਈਡ ਰਿਪੋਰਟ ਦੇ ਨਾਲ ਜਾਣਕਾਰੀ ਦਿੱਤੀ ਜਾਊ।
ਠੀਕ ਹੈ ਜੀ, ਠੀਕ ਆ। ਤੇ ਸਰ ਤੁਸੀਂ ਇਹ ਲੋਨ ਵਗੈਰਾ ਮੌਕੇ ਤੇ ਹੀ ਕਰਵਾ ਕੇ ਦਿੰਦੇ ਹੋ?
ਹਾਂਜੀ ਹਾਂ, ਜਿਵੇਂ ਸਾਡਾ ਮੇਲੇ ਦਾ ਕਨਸੈਪਟ ਹੈ, ਇਹਦੇ 'ਚ ਅਸੀਂ ਅੱਧੇ ਘੰਟੇ 'ਚ ਸਾਡਾ ਪ੍ਰੋਮਿਸ ਹੁੰਦਾ ਵੀ ਅਸੀਂ ਲੋਨ ਕਰਾ ਕੇ ਗੱਡੀ ਡਿਲੀਵਰ ਕਰ ਦਿੰਦੇ ਹਾਂ।
ਠੀਕ ਹੈ ਜੀ। ਤੇ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਵਾਸਤੇ।
ਠੀਕ ਹੈ ਜੀ, ਤੁਹਾਡਾ ਆਉਣ ਦਾ ਬਹੁਤ ਧੰਨਵਾਦ ਜੀ, ਸ਼ੁਕਰੀਆ।
ਹਾਂਜੀ ਹਾਂਜੀ, ਸਮਾਂ ਦੇਣ ਵਾਸਤੇ ਧੰਨਵਾਦ। ਪਾਸੇ ਹੁਣ ਤੁਹਾਨੂੰ ਆਪਾਂ ਨੇ ਦਿਖਾਈ ਦਿੱਤਾ, ਇੱਕ ਵਾਰ ਬਈ ਨਿਗਾਹ ਮਰਵਾ ਦੇ ਹਨਾ ਕਾਰ ਮੇਲਾ, ਤੁਸੀਂ ਦੇਖ ਲਓ ਕਿੰਨੀਆਂ ਜ਼ਿਆਦਾ ਗੱਡੀਆਂ ਨੇ। ਦੋਸਤੋ ਇਹ ਸੀ ਆਪਣੀ ਅੱਜ ਦੀ ਵੀਡੀਓ ਅਮਰਗੜ੍ਹ ਕਾਰ ਮੇਲਾ ਦੋ ਹਜ਼ਾਰ ਪੱਚੀ, ਜਿਹੜਾ ਕਿ ਹਰੇਕ ਮਹੀਨੇ ਦੇ ਦੂਸਰੇ ਐਤਵਾਰ ਨੂੰ ਅਮਰਗੜ੍ਹ ਸ਼ਹਿਰ ਲੱਗਦਾਗਾ। ਤੇ ਵੀਡੀਓ ਕਿਵੇਂ ਲੱਗੀ ਆ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹਨੇ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ ਉਹ ਇਹ ਵੀਡੀਓ ਤੇ ਕਲਿੱਕ ਕਰਕੇ ਆਪਣੀ ਪਹਿਲਾਂ ਵਾਲੀ ਵੀਡੀਓ ਦੇਖ ਸਕਦਾਗਾ। ਬਾਕੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਰੱਬ ਰਾਖਾ।